ਲਓ ਜੀ ਬਾਈ, ਉਹ ਬੈਠਾ ਸਾਨ ਅਭਿਊਤ ਬੰਦੀਆਂ ਦੇ ਕਿੱਧਰ ਨੂੰ
ਰੱਖ ਦੇਣਾ ਇਹਦੇ ਮੂਹਰੇ ਤਸਲਾ ਰੱਖ ਦੇਣਾ ਮੈਂ ਜਾ ਕੇ।
ਮੈਨੂੰ ਥੋੜਾ ਮਾਰਦਾ। ਉਹ ਬੈਠਾ ਬਾਈ, ਮਨੇ ਹੈ ਪਿੱਠੇ ਉਹਦੀ। ਉਹ ਜੰਟੇ ਪਿੱਠਾ ਉਰੇ ਤੇ ਦਿਖਿਆ ਨੀ ਦਿਖ, ਉਹ ਪਿੱਠਾ ਦੇਖ ਉਰੇ ਤੇ ਨੀ ਦਿਖਦੀ।
ਜੱਫਾ ਲਾ ਲਈ ਤੂੰ ਬਸ।
ਲਓ ਜੀ ਬਾਈ, ਬੱਚਾ ਭੱਜ ਗਿਆ, ਨੰਗੇ ਪੈਰੀ ਖੇਤਮਾਂ ਨੂੰ ਆਉਣਾ ਪਿਆ, ਮਨੇ ਤੇ ਹੱਥ ਆਇਆ ਨਹੀਂ ਹੈਗਾ। ਆਉਂਗਾ ਬੰਨਣਾ ਵੀ ਇੱਥੇ। ਆਓ ਬਲੀ ਫੜ ਲੈ ਜੱਗੇ, ਔਖਾ ਹੀ ਫੜ।
amana ਹੋਰੇ ਕੁਝ ਕਰੀ ਜਾਂਦਾ।
ਉਹਨੇ ਹੁਣ ਨਹੀਂ ਖੁੱਲ ਸਕਦਾ। ਸਿੰਘ ਕਿੱਧਰ ਨੂੰ ਬੰਨਤੇ ਆ।
ਅਰੇ ਕਿਆ ਫੜ ਲਿਆ।
ਲਓ ਜੀ ਬਾਈ, ਪੱਕਾ ਕੰਮ ਕਰਤਾ। ਜਗ੍ਹਾ ਦਸਲਾ ਤੇਰਾ ਏ ਫੇਰ ਲੈ ਜੀ। ਲਓ ਜੀ ਬਾਈ, jaanmahal ਬਾਈ ਦੇ ਘਰ ਆਏ ਪਏ ਆ ਤੇ ਇੱਧਰ ਮਿਲੋ ਬਾਪੂ ਨੂੰ।
ਸਤਿ ਸ੍ਰੀ ਅਕਾਲ ਜੀ।
ਕਰਤੀ ਦਾ ਸੀ
ਹਾਂ, ਇਹਨੇ ਪਹਿਲਾਂ ਇੱਧਰ ਕਰੀ ਸੀ, ਕਹਿੰਦਾ ਪੁੱਠੇ ਪਾਸੇ ਆ ਕੇ, ਮੈਂ ਕਿਹਾ ਚੱਲ ਦੂਏ ਪਾਸੇ ਕਰ ਦਿੰਦੇ, ਸਾਨੂੰ ਕਿਹਾ ਰਿਹਾ ਅਰਦਾਸ।
ਕੰਮ ਦਾ ਖਾਸਾ ਖਿੱਚਦਾ ਬੰਦਿਆਂ ਨੇ ਬਾਈ, ਕੰਮ ਬਾਈ ਦਿਖਦਾ ਵੀ ਖਿੱਚਿਆ ਪਿਆ।
ਹਾਂ, ਕੰਮ ਤਾਂ ਖਾਸਾ ਕੀਤਾ, ਕੰਮ ਤਾਂ ਕੀਤੀ ਗਈ ਹੈ।
ਅੱਜ ਜਿਹੜੇ ਬੀਮ ਐ, ਇਹ ਬੀਮ ਭਰਨੇ ਇਹਨਾਂ ਨੇ, ਬੀਮ ਭਰਾ ਕੇ ਕੰਮ। ਅੱਠ ਦਸ ਜਾਣੇ ਆ, ਅੱਠ ਦਸ ਜਾਣੇ ਆ।
ਹਾਂ, ਕਰਦੇ ਤੇ ਯਾਰ ਕੰਮ ਜਿੰਨਾ ਚੱਲਣਾ ਚਾਹੀਦਾ ਉਹਨਾਂ ਨਹੀਂ ਚਲਾਇਆ, ਹੁਣ ਸਾਰੇ ਹੀ ਖੜੇ ਆ, ਜਲਦੀ ਗੱਲ ਪਹੁੰਚ ਜਾਏ।
ਬਾਕੀ ਬਾਈ ਟਰਾਲਾ ਅੱਜ ਦੂਆ ਬਾੜਿਆ ਅੰਦਰ ਪੂਰਾ ਪੂਰਾ ਹੀ ਵੜਿਆ, ਉੱਪਰ ਬਿੱਡ ਡਿੱਕਾ ਲਾਉਂਦਾ ਏ। ਬੀਮ ਹੁਣ ਸਾਰੇ ਹੀ ਲੱਗੇ ਪਾਉਣ,
ਹਾਂ ਹਾਂ, ਰੀਮ ਤਾਂ ਹੁਣ ਪਾਉਣਾ ਹੀ ਹੈ।
ਟੋਟਲ ਬੀਮ ਆ ਬਾਈ, ਦੇਖ ਲਓ ਜਿੰਨੇ ਵੀ ਹੇਠਾਂ ਦੇ ਲੈ ਕੇ ਉੱਪਰ ਤੱਕ। ਬਾਕੀ ਨਕਸ਼ਾ ਬਾਈ ਵਧੀਆ ਏ, ਬੈਕ ਸਾਈਡ ਕਮਰੇ ਆ ਗਏ ਤੇ ਬਾਕੀ ਦੇਖ ਲਓ ਤੁਸੀਂ ਸਾਰਾ ਹੀ। ਲਓ ਜੀ ਬਾਈ, ਦੋ ਇੱਟਾਂ ਲਿਆਂਦੇ। ਹਾਂ ਮਿਸਤਰੀ, ਕਿਹੜੀ ਵਧੀਆ?
ਆਹੀ ਲਾਉਣੀ ਆ ਬਾਈ, ਹੁਣ ਤਾਂ ਚਨਾਈ ਕਰਨੀ ਹੈ।
ਵਜਨ ਤਾਂ ਦੇਖ ਲੈ ਇਹ 'ਚ ਕਿੰਨਾ ਹੈ। ਬੱਲੇ ਬੱਲੇ ਬੱਲੇ। ਓ ਬਾਈ, ਦੋ ਇੱਟਾਂ ਏ, ਦੋਹੇ ਢੂਈ ਚ ਖਾ ਕੇ ਦੱਸ ਸੱਟ ਕਿਹਦੀ ਜ਼ਿਆਦਾ ਏ। ਹੂੰ। ਉਹ ਟੂਟੀ ਚੱਲੀ ਜਾਂਦੀ ਐ, ਟੂਟੀ ਆ ਪਹਿਲਾਂ ਤਾਂ ਚੱਲਦੀ ਨਹੀਂ ਤੇ ਹੈਗੀ। ਟੁੱਲੂ ਪੰਪ ਵਧੀਆ ਲੱਗ ਗਿਆ ਕਿ ਉਹੀ ਹੈ?
ਪ੍ਰੈਸ਼ਰ ਦਾ ਦੇ ਪਾਣੀ ਦਾ,
ਹਾਂ, ਸਾਇਲੈਂਟ ਹੈ।
ਪਾਣੀ ਦਾ ਪ੍ਰੈਸ਼ਰ ਦੇ ਆ।
ਹੂੰ।
ਬੰਦੇ ਬਾਈ ਵਧੀਆ ਏ, ਪਰ ਕੰਮ ਢਿੱਲਾ ਚੱਲਿਆ ਹਲੇ। ਬੰਦਾ ਕਹਿੰਦਾ ਬਾਈ ਉੱਪਰ ਚੈਨ ਬਣਾਈ ਵੀ ਐ, ਚੈਨ ਠੀਕ ਆ ਪਰ ਆਉਣਾ ਜਾਣਾ ਬੰਦ ਹੋ ਗਿਆ ਨਾ ਛੋਟੂ।
ਵੀ ਦਿਲ ਚੈਨਲ ਵੀ ਦਿਲ ਚੈਨਲ।
ਹਾਂ ਨਹੀਂ, ਪਹਿਲਾਂ ਐਂ ਦੱਸੋ, ਮਿਸਤਰੀ ਤੁਸੀਂ ਛੇ ਫੁੱਟ ਦੇ ਲਿਆਂਦੀ ਵੀ ਲੇਬਰ ਪੰਜ ਦੀ ਸਾਰੀ, ਕਿਆ ਗੱਲ ਹੈ? ਹਾਂ ਹਾਂ, ਕਿ ਤਸਲਾ ਚੱਕ ਕੇ ਛੇ ਦੀ ਹੋ ਜਾਂਦੀ ਹੈ।
ਮੈਂ ਤੈਨੂੰ ਪਤਾ ਹੀ ਹੈ ਹੋ ਜਾਂਦਾ। ਜਿਵੇਂ ਮਰਜ਼ੀ ਸਮਝ ਲੈ।
ਆ ਮਸ਼ੀਨ ਨੇ ਕੰਮ ਬਹੁਤ ਸਾਰੇ ਆ ਬਾਈ, ਨਹੀਂ ਤਾਂ ਜੇ ਇਹਨਾਂ ਦੇ ਕਹੀ ਚੱਲਣੀ ਸੀ ਪੂਰੀ। ਲਓ ਜੀ ਬਾਈ, ਮੈਂ ਕਿਤੇ ਘਰ ਜਾਣ ਤੋਂ ਬਾਅਦ ਮਾ ਮਨੇ ਕੋਲ ਆਏ ਆ, ਮਨੇ ਨੇ ਲੈਣਾ ਇੱਕ ਕੰਮ। ਚੱਪਲਾਂ ਹੋ ਗਈਆਂ, ਮਨੇ ਤੇ ਕੰਮ ਲੈਣਾ ਆਏ ਵੀ ਇਹ ਤੇ ਬਾਈ ਕਿਸਾਨ ਫੜਾਉਣਾ ਹੈ, ਇਹਦਾ ਖੇਤ ਵੀ ਵਾਹੁਣਾ ਇਹਨੇ ਬਾਈ, ਬੂਟੇ ਦਿੱਤੇ ਛਾਂਗ। ਮਨੇ ਪਹਿਲਾਂ ਐਂ ਦੱਸ ਬਾਈ, ਤੈਨੂੰ ਟਰੈਕਟਰ ਮਿਲ ਗਿਆ ਕਿ ਨਹੀਂ? ਕਿਹੜਾ ਲੈਣਾ
ਜੌਂਡੀਅਰ ਲੈਣਾ ਬਾਈ, ਜੌਂਡੀਅਰ।
ਬਾਈ? ਮੁੰਡੇ ਨੇ ਲੈਣਾ ਏ John Deere tractor, ਕੋਈ ਬਵੰਜਾ ਦਸ ਹੋਵੇ, ਪੰਜਾਹ ਪੰਜਾਹ ਡੀ ਹੋਵੇ, ਛੋਟਾ ਹੋਵੇ, ਪੰਜਾਹ ਐਚ ਪੀ ਦੇ ਲਾਗੇ ਤਾਂ ਕਮੈਂਟ ਕਰ ਦਿਓ ਬਾਈ। ਬਹੁਤ ਲੋੜ ਆ ਸੀ, ਬਹੁਤ ਘੁੰਮੇ, ਮਿਲਿਆ ਨਹੀਂ ਹੈਗਾ। ਲੈਣਾ ਜੌਂਡੀਅਰ ਆ। ਕਿੰਨਾ ਮਾਡਲ? ਗਿਆਰਾਂ, ਬਾਰਾਂ, ਦਸ, ਨੌ ਹੈ। ਬਸ ਠੀਕ, ਚੱਪਲਾਂ ਹੋ ਗਈਆਂ ਹੁਣ।
ਬਸ ਇੰਨਾ ਕੁ ਆ ਯਾਰ, ਮੈਂ ਤਾਂ ਕਿੱਥੇ ਖੋਲ ਤੂੰ
ਮਨੇ ਬਾਈ ਇੱਕ ਕੰਮ ਲੈਣਾ ਦਿੱਤੇ, ਸਾੜਵਾ ਫੜਨਾ ਏ,
ਕਿਆ ਕਰਨਾ?
ਸਾਨ ਫੜਨਾ।
ਤੂੰ ਫੜ ਲੈ,
ਪਾਲਟੀ ਦੱਸ ਕਿਆ ਲੈਣੀ ਆ ਤੂੰ?
ਤੂੰ ਫੜ ਲੈ।
ਉਹ ਫੜ ਨਹੀਂ ਨਾ ਹੁੰਦਾ, ਨਿਆਣਾ ਮਰਾਉਣਾ ਤਾਂ ਸਾਨ ਤੇ। ਇਹ ਚੱਪਲਾਂ ਕਿੱਥੇ ਗਈਆਂ? ਇਹ ਖੋ ਗਈਆਂ, ਪਾ ਕੇ ਨਹੀਂ ਆਇਆ।
ਨਾ
ਰੇੜੇ ਕੋਲ ਦੇਖ ਲੈ। ਮਨੇ ਪਾਵਰ ਆਈ ਵੀ ਯਾਰ, ਪਾਵਰ ਚਲਾ ਲੈਣੀ ਸੀ।
ਉਹ ਹਾਲ ਥੋੜੀ ਜਿਹੀ ਖਰਾਬ ਹੋਈ ਹੋਈ ਹੈ।
ਅੱਛਾ ਭਾਈ, ਬੂਟੇ ਇਹਨੇ ਦੇਖ ਲਓ, ਮੈਂ ਤਾਂ ਇਹਨੂੰ ਕਿਹਾ ਪੌੜੀ ਦੇ ਛਾਂਗ ਦੋ, ਉਹ ਪੌੜੀ ਦੇ ਬਰਾਬਰ ਹੀ ਛਾਂਗ ਦੇ।
ਬਾਕੀ ਬੰਦ ਹੋ ਗਿਆ ਇਹਨਾਂ ਵਿੱਚ
ਇੱਕ ਲਾਈਨ ਰਹਿ ਗਈ, ਬੰਦ ਕਰਨਾ ਹੁਣ ਇੰਜਣ।
ਬਸ।
ਕਿਆ ਭਰਿਆ?
ਉਹ ਭਰੇ ਵੇ ਆ, ਆਹੀ ਇਹਨੂੰ ਲਾਇਆ ਪਾਣੀ ਇਹਨੂੰ ਕਹਿੰਦਾ
ਨਹੀਂ ਹੁਣ ਤਾਂ ਇੱਕ ਵਾਰ ਸਾਰੇ ਭਰਤੇ।
ਆਹ ਕਰ ਲਈ।
ਪਾਣੀ ਪੀਣਾ ਯਾਰ, ਇੱਕ ਮਿੰਟ ਰੁਕ ਜਾ। ਲਓ ਜੀ ਬਾਈ, ਇੰਜਣ ਕਰਤਾ ਬੰਦ, ਜਨਰੇਟਰ, ਇੰਜਣ ਨਹੀਂ ਜਨਰੇਟਰ। ਚੱਪਲਾਂ ਗਈਆਂ ਖੋ, ਮਿਲ ਜੂਗੀ ਹੁਣ।
ਉਹ ਨਹੀਂ ਮੇਰੇ ਦਿਮਾਗ ਮੈਂ ਨਹੀਂ ਮੈਂ ਕਿੱਥੇ ਰੱਖੇ।
ਤੂੰ ਐਂ ਦੇਖ ਲੈ ਵੀ ਪਾਣੀ ਪੂਣੀ ਲਾਉਣ ਗਿਆ ਕਿਤੇ, ਉੱਧਰ ਤਾਂ ਨਹੀਂ ਖੋਲਿਆ ਆ।
ਨਾ ਨਾ ਨਾ, ਖੋਲੀਆਂ ਉਹ ਠੀਕ ਹੈ, ਨੱਕਾਂ ਨੂੰ ਲਾਉਣ ਗਿਆ ਤਾ।
ਬਾਈ ਆ ਪਹਿਲਾਂ ਮਨਾਂ ਦੀ ਸਲਾਹ ਬਣੀ ਸੀ ਵੀ ਭਈਆ, ਫਿਰ ਕਹਿੰਦਾ ਨਾ ਆਪੇ ਕਰਨਾ, ਆਫ ਸੀਜ਼ਨ ਆ ਕਹਿੰਦਾ, ਹੁਣ ਡੰਗਰ ਵਧਾ ਦੇਣੇ, ਬੱਕਰੀਆਂ ਵੀ ਰੱਖਣੀਆਂ ਕਹਿੰਦਾ ਹੁਣ। ਹਾਂ ਇੱਧਰ ਇੰਨੀ ਕਿੱਥੇ ਕਹਾਂ ਚੱਲਿਆ ਹੁਣ? ਹੈਗੀਆਂ ਮਿਲ ਗਿਆ, ਮਿਲ ਗਈਆਂ ਕਹਿੰਦੇ, ਬਾਜ ਵਾਲੀ ਅੱਖ ਹੈ। ਜੱਗੇ ਨੂੰ ਫੋਨ ਮਾਰਤਾ ਤਾ ਬਾਈ ਵੀ ਸਾਹਨ ਫੜਨਾ ਏ, ਵੀ ਛੇਤੀ ਆ ਜਾ। ਕਹਿੰਦਾ ਬਸ ਮੈਨੂੰ ਘਰ ਕੋਲ ਆ ਕੇ ਫੋਨ ਮਾਰ ਦਿਓ, ਮੈਂ ਹਾਜ਼ਰ ਹਾਂ। ਹਾਂ ਹਾਂ, ਪੂਰੀ ਨਾਲ ਨੇ ਵੀ ਸਾਰੇ ਨੇ ਚਲਾਈ ਪਈ ਮੋਟਰ ਯਾਰ ਐਤਕੀ। ਹੁਣ ਦੇਣਾ ਨਾ ਮੀਂਹ ਪਿਆ ਨਹੀਂ ਹੈਗਾ। ਮਨੇ ਜਿੱਦਣ ਆਪਾਂ ਤੇਰੇ ਕੋਲ ਤੇ ਗਏ ਤੇ ਮੀਂਹ ਹਟ ਗਿਆ ਤਾਂ ਕਿ ਪਿਆ ਬਾਅਦ ਮਾ?
ਨਾ ਕੁਛ ਨਹੀਂ ਪਿਆ। ਮੈਂ ਲੇਟ ਗਿਆ ਨਾ, ਕੁਝ ਨਹੀਂ ਪਿਆ ਫਿਰ।
ਹੂੰ ਚੱਲ
ਮੇਰੇ ਵਾਲਾ ਤਾਂ ਮੰਗਦੇ ਤੇ ਪਤਾ ਨਹੀਂ।
ਮਨੇ ਯਾਰ, ਤੈਂ ਮੈਨੂੰ ਉਹ ਦਿਖਾਇਆ ਨਹੀਂ ਉਦੋਂ, ਤੂੰ ਕਹਿੰਦਾ ਕਿਹੜਾ ਜਾਨਵਰ ਆਇਆ ਪਤਾ
ਉਹ ਦਾ ਸਿੰਗਾ ਵਾਲਾ।
ਕਿਆ ਕਹਿੰਦੇ ਨੇ, ਜੈਬਰਾ?
ਨਾ ਨਾ, ਨੀਲ ਘੋੜਾ, ਨੀਲ ਗਾਂ ਦਾ ਬੜਾ ਬਾਪ।
ਹਾਂ, ਘੋੜਾ। ਨੀਲ ਕਿੱਡਾ ਕਾ? ਨਹੀਂ, ਪ- ਆਪਣੇ ਜਿੰਨਾ ਕੱਦ ਹੈਗਾ ਉਹਦਾ?
ਹਾਂ, ਐਡਾ ਦਾ।
ਬੱਲੇ ਬੱਲੇ।
ਉਹ ਸਿੱਖ ਮੱਕੀ ਖਾਂਦਾ ਤਾ ਖੜੀ। ਮੈਂ ਤੈਨੂੰ ਤਾਂ ਹੀ ਤਾਂ ਕਹਿੰਦਾ ਵੀ ਤੂੰ ਆ ਜਾ।
ਜਾਨਵਰ ਬਾਈ ਉਹ ਗੰਨੇ ਗੁੰਨੇ 'ਚ ਰਹਿੰਦਾ ਉਹ।
ਉਹਦੇ ਮੈਂ ਵੀ ਰਹਿੰਦਾ ਇਹ ਕੂਲਰਾਂ 'ਚ ਰਹਿੰਦਾ।
ਹੂੰ ਉਹ ਬੋਲਣਾ ਜੀ।
ਚੱਲ ਖਾ ਲੈਣ ਜਿਹੜਾ ਕੋਈ ਖਾਣਾ ਖਾਏ ਨਾ ਹੁਣ।
ਮੈਨੇ ਸੱਚੀ ਦੱਸੀ ਕਰੇ ਸਾਨ ਫੜੇ?
ਮੈਂ ਤਾਂ ਫੜੇ ਨਹੀਂ ਕਦੇ।
ਲੈ, ਇੱਕ ਵਾਰ ਜਾਂ ਜ਼ਿਆਦਾ ਆਪਣੇ ਪਿੰਡ ਲੱਦੇ ਤੇ ਕਿੰਨੇ ਲੱਦੇ ਤੇ ਸੋਲਾਂ ਸਤਾਰਾਂ ਫੜੇ ਤੇ ਟਰਾਲੀ 'ਚ ਲੱਦੇ ਤੇ ਯਾਰ। ਜਾਂ ਤੂੰ ਵਿੱਚ ਹੈਗਾ ਨਾ ਟੀਮ ਦੇ, ਮੈਨੂੰ ਯਾਦ ਆ।
ਮੈਨੂੰ ਤਾਂ ਯਾਦ ਨਹੀਂ, ਮੈਨੂੰ ਤਾਂ ਯਾਦ ਹੀ ਨਹੀਂ ਹੈਗਾ।
ਚੱਲ
ਮੇਰੇ ਤੇ ਕਿੱਥੇ ਸਾਨ ਫੜ ਹੁੰਦਾ, ਗਰੀਬ ਬੰਦਾ।
ਦੇ- ਜੱਗੇ ਨੂੰ ਕਹਿਣਾ ਬਾਈ ਐਂ ਕਰੀ, ਤਸਲਾ ਲੈ ਲੈ ਇੱਕ ਫੀਡ ਦਾ। ਜੱਗਾ ਨਹੀਂ ਬਾਈ ਆਇਆ, ਦੇਖ ਲੈ ਨਾਲੇ ਕਿੱਥੇ ਤੇ ਫੋਨ ਕਰਤਾ ਬੰਦਾ, ਟਾਈਮ ਦਾ ਉਹ ਨਹੀਂ ਹੈਗਾ ਮਨੇ।
ਆ ਵੱਢ ਲੈਣਾ ਜੱਗੇ ਦਾ ਸੱਦਾ ਅੱਜ।
ਭਾਈ ਇੱਕ ਗੱਲ ਆ ਬਾਈ, ਜੱਗੇ ਦੇ ਘਰ ਮੂਹਰੇ ਗੰਗਾ ਹੈ, ਦੇਖਣਾ ਮਰਦੀ ਬੱਟੀ
ਗੱਬੇ ਤੇ ਵੱਢੀ ਜਾਵੇ, ਪਤਾ ਲੱਗਣਾ।
ਪਤਾ ਲੱਗਣਾ।
ਕਿੱਡੀ ਕੁ ਚਾਹੀਦੀ ਰੱਸੀ?
ਰੱਸਾ ਲਿਆ, ਰੱਸੀ
ਰੱਸਾ ਲਿਆ ਸਾਹ ਨਾ, ਉਹ ਕੱਟਾ ਨਹੀਂ ਹੈਗਾ ਫੜਨਾ।
ਨਹੀਂ ਆਉਣਾ ਉੱਥੇ ਜਾਣਾ।
ਨਾ ਭਾਈ, ਐਡਾ ਵੀ ਨਹੀਂ ਚਾਹੀਦਾ।
ਉਹ ਲਈ ਪਿੰਡ ਦੇ ਉਰੇ ਦੇ ਬੰਨ ਕੇ ਬਸ ਪਿੰਡ ਨੂੰ ਛੱਡ ਦੇ।
ਉਹ ਜੱਗੇ ਜਿਹੜਾ ਮੈਂ ਫੜਾ ਕੇ ਗਿਆ ਤਾਂ ਉਦੋਂ ਉਹੀ ਲਿਆ। ਬਾਪੂ ਲਾਉਂਦਾ ਏ।
ਬੱਚਾ ਐ ਨਹੀਂ ਫੜ ਆਉਣਾ, ਪਹਿਲਾਂ ਭੈਣ ਚ ਦੋ ਲੀਟਰ ਲਿਆ ਟਾਈਮ ਭੁੱਖੇ ਢਿੱਡ ਬੱਚਾ ਥੋੜੀ ਫੜ ਆਉਣਾ ਮੈਨੇ ਯਾਰ।
ਲਓ ਜੀ ਬਾਈ, ਜੱਗਾ ਆ ਗਿਆ।
ਜੀ ਜੀ ਜਿਹਦਾ ਜੀ ਇੱਕ ਜਿਹਦੀ ਫਸਲ ਬਚਾਉਣੀ ਆ ਤੇ ਇੱਕ ਬੰਦਾ ਨਹੀਂ ਹੈਗਾ ਇਹ ਇਹ
ਜਿਹਦਾ ਭੈਣ ਚ ਪਹਿਲਾਂ ਜਿਹਦਾ ਨ- ਹਾਂ ਉਹ ਦੋ ਬੰਦੇ ਆ।
ਲ- ਲੱਗਦਾ ਤੂੰ ਵੀ ਵਿੱਚ ਗਿਆ।
ਇਹ ਇਹ ਮਲਕੀਤ ਸਿੰਘ।
ਇਹ ਇਹ ਦੋ ਇਹ ਦੋ ਦੇਖੋ, ਇਹ ਦੋ ਕੇਸ ਆ, ਇੱਕ ਜਿਹਨੂੰ ਚਾਹੀਦਾ,
ਹਾਂ
ਹਾਂ,
ਇੱਕ ਜਿਹਦੇ ਚ ਫਸਲ ਨੁਕਸਾਨ ਕਰਦਾ ਬਾਈ, ਦੋਵੇਂ ਜਣ।
ਤਿੰਨ ਚਾਰ ਜਣੇ ਆ ਇਹ।
ਜੱਗੇ
ਹਾਂ,
ਇਹ ਬਾਈ ਪਾਰਟੀ ਬੜੀ ਕਿਰਪਾ ਲੱਗੂਗੀ।
ਗੱਲ ਤਾਂ ਸੁਣ, ਸਾਡੇ ਬਾਈ ਝੋਟਾ ਵੜਿਆ, ਬੱਚਾ ਨਹੀਂ ਵੜਿਆ।
ਲੈ ਬੱਚਾ ਬੜਿਆ ਬਾਈ, ਅਸੀਂ ਪੈੜ ਬੱਚੇ ਮੈਂ ਬਦਲ ਦੇਣੀ ਅੱਜ।
ਰਾਤ ਰਾਤ ਫਿਰਦਾ ਤਾ ਮੈਂ, ਰਾਤ ਫਿਰਦਾ ਤਾ
ਬੱਚਾ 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 ਬਾਈ ਜੱਗੇ ਦੇ ਚਾਚੇ ਨੂੰ ਚਾਹੀਦਾ, ਇਹਦੀ ਸੇਵਾ ਲੱਗੀ ਆ, ਹੁਣ ਇਹਨੂੰ ਜੱਗੇ ਨੂੰ ਪਾਲਟੀ ਕਰਨੀ ਪੈਣੀ।
ਨਾ ਜੇ ਤੇਰੀ ਉਹ ਵੀਹ ਕਿਲੋ ਬਿਜਲੀ ਖਾ ਕੇ ਹਜ਼ਾਰ ਰੁਪਏ ਦੀ ਆ, ਅਸੀਂ ਤਾਂ ਬਾਈ ਇੱਕ ਕੋਕ ਦੀ ਬੋਤਲ ਪੀਣੀ ਬਸ, ਜ਼ਿਆਦਾ ਤਾਂ ਕੋਈ ਕਰਨਾ ਹੀ ਨਹੀਂ।
ਮਨੇ ਇਹਦੇ ਚਾਚੇ ਦਾ ਫਾਇਦਾ ਕਰਨਾ ਬਾਈ, ਘਰ ਦੇ ਬੰਦੇ ਦਾ। ਮਨੇ ਰੱਸੀ ਕੇ ਫੜੋ ਜੀ ਦਿੱਤਾ।
ਹਾਂ,
ਹਾਂ ਮਨੇ ਜੱਗਾ ਦੇ ਉਹ ਕੋਕ ਪਹਿਲੇ ਹੀ ਮੰਗਣ ਲੱਗ ਗਿਆ, ਰਾਤ ਦਾ ਸਾਰ ਵੀ ਫੜਿਆ, ਖਬਰੇ ਉੱਥੇ ਹੋਣਾ, ਖਬਰੇ ਭੱਜੇ ਗਿਆ ਹੋਣਾ।
ਠੀਕ ਆ, ਫਸਲ ਨਹੀਂ ਬਚਾਉਣੀ।
ਬਾਈ ਮੇਰੀ ਗੱਲ ਸੁਣ ਲਓ, ਮੇਰਾ ਝੋਟਾ ਖਾ ਕੇ ਗਿਆ, ਮੇਰੇ ਨਿਸ਼ਾਨ ਆਇਆ।
ਮੈਂ ਰਾਤ ਨਾਲੇ ਦਾ ਬਾਈ ਕੋਈ ਝੋਟਾ ਝੋਟਾ ਨਹੀਂ, ਸਾਨੇ ਦਾ ਹੀ ਤਾਂ ਜਿਹੜਾ ਉੱਥੇ ਫਿਰਦਾ ਤਾ
ਕਿੱਥੇ ਦਾ? ਮਨੇ ਰਾਤ ਲੋਪ ਹੋ ਗਿਆ ਨਾ ਬਾਈ।
ਰਾਤ ਬੌੜਾ ਮਾਰਦਾ ਮੈਂ
ਬਿੰਦਰ ਬਾਈ ਦੇ ਘਰ ਕੋ ਛੱਡ ਕੇ ਗਏ ਸੀ ਸਾਨ ਨੂੰ, ਅਸੀਂ ਮਲਕੀਤ ਬਾਈ ਕੋ ਮੁੜ ਕੇ ਆ ਕੇ ਗਏ, ਮੁੜ ਕੇ ਨਹੀਂ ਸਾਨੂੰ ਲੱਭਿਆ ਕਿੱਥੇ ਗਿਆ ਕਿੱਥੇ ਨਹੀਂ, ਕਿ ਵਿੱਚ ਵੜ ਗਿਆ ਭੱਜਿਆ ਨਹੀਂ ਉਹ,
ਕਦੀ ਦੇ ਵਿੱਚ ਫੜ ਗਿਆ।
ਸਮਝ ਨਹੀਂ ਲੱਗੀ। ਉਹ ਵਾਹ, ਆ ਚੂਰੀ ਆ ਕੇ
ਬਾਈ ਤੀਹ ਰੁਪਏ ਕਿਲੋ ਵਾਲਾ ਚੋਕਰ ਬਾਈ, ਖਰਚਾ ਬਹੁਤ ਆਉਣਾ ਮਨੇ ਬਾਈ।
ਹਾਂ, ਪੈਸੇ ਗਿਣ ਲੈ ਕਿੰਨੇ ਹੋ ਗਏ।
ਬਾਈ ਇਹਦਾ ਪਾਰਟੀ ਬੜੀ ਲੱਗੂ ਅੱਜ, ਸ਼ਗਨ ਢਾਬੇ ਜਾਣਾ ਪੈਣਾ ਬਾਈ, ਬੱਚਾ ਤਾਂ ਫੜ ਹੋਣਾ।
ਜੱਗੇ ਚਾਚੇ ਨੂੰ ਫੋਨ ਕਰ ਦੇ ਕਿ ਆ ਜਾ ਬਸ।
ਹਾਂ
ਪੰਦਰਾਂ ਸੌ ਤੇਰਾਂ ਹਜ਼ਾਰ ਵੀ ਆ ਉਹਦਾ, ਸਾਡਾ ਕੰਮ ਬਣ ਗਿਆ।
ਬਸ ਬਸ ਪੱਚੀ ਸੌ ਦੇ ਸ਼ਗਨ ਢਾਬੇ ਰੋਟੀ ਖਾ ਕੇ ਆਉਣੀ ਬਾਈ, ਬੱਚਾ ਦੇਖ ਲੈ।
ਨਹੀਂ ਮੈਨੂੰ ਲੈ ਕੇ ਨੀ ਜਾਣਾ।
ਤੈਨੂੰ ਲੈ ਕੇ ਜਾਉਂਗੇ ਤਾਂ ਹੀ ਤਾਂ ਪੈਸੇ ਦੇਣੇ ਆ, ਤੈਨੂੰ ਨਾਲ ਲੈ ਕੇ ਜਾਉਂਗੇ।
ਹਾਂ। ਉਹ ਭਾਈ ਮੈਂ ਜਾਣਾ ਨਹੀਂ ਹੈਗਾ।
ਲੈ ਲੈ ਯਾ ਯਾਰ, ਤੇ ਚਾਰ ਚਾਰ ਰੋਟੀਆਂ ਖਾਣੀਆਂ।
ਚੱਲ ਦੇ ਦੂੰਗਾ ਪਿੱਛੇ ਥੋੜਾ ਜਿਹਾ ਪਿੱਛੇ।
ਜੱਗੇ ਉੜ ਨਾ ਜਾਵੇ ਤੇ ਇਹ ਹੋਰ ਤਾਂ ਪਾ ਲੈਂਦਾ। ਹਾਂ
ਲੈ ਹੁਣ ਕਿਹੜਾ ਤਕੜਾ ਕਰਨਾ।
ਉਹ ਜੀ ਬਾਈ ਉਹ ਬੈਠਾ ਸਾਨ ਅਬਿਊਤ ਬੰਦੀਆਂ ਦੇ ਕਿੱਧਰ ਨੂੰ
ਉਹਦੇ ਮੂਹਰੇ ਤਸਲਾ ਰੱਖ ਦੇਣਾ ਜਾ ਕੇ।
ਮੈਨੂੰ ਥੋੜਾ ਮਾਰਦਾ।
ਤੱਲੂ ਵੀ ਜਾਂਦੀ।
ਉਹ ਬੈਠਾ ਬਾਈ ਮਨੇ ਹੈ ਪਿੱਠੇ ਉਹਦੀ।
ਉਧਰ ਤਾਂ ਸੀ ਥੱਲੇ ਨਾਲ
ਉਹ ਜੰਟੇ ਪਿੱਠਾ ਉਰੇ ਤੇ ਦਿਖਿਆ ਨੀ ਦਿਖ, ਉਹ ਪਿੱਠਾ ਦੇਖ ਉਰੇ ਤੇ ਨੀ ਦਿਖਦੀ।
ਨਾਲੇ ਉਹਦੇ ਨਾਲ ਹੀ ਬੰਨ ਦੇਣਾ ਸਾਲਾ ਜਾ ਕੇ। ਟਰੈਕਟਰ ਲਿਆ ਬਸ, ਟਰੈਕਟਰ ਲਿਆ ਤੂੰ ਬਸ।
ਜੱਫਾ ਲਾ ਲਈ ਤੂੰ ਬਸ।
ਜੱਗੇ ਦੇ ਤੇ ਭੱਜ ਹੋ ਜਾਊਗਾ।
ਪੂਰੀ ਬਹਿ ਜਾਣਾ। ਮੈਂ ਤਾਂ ਬਹੁਤ ਤੇਜ਼ ਭੱਜੂਗਾ ਜੇ ਮੇਰੇ ਮਗਰ ਪੈ ਗਿਆ।
ਤੂਰੀ ਫੜ, ਉਰੀ ਫੜ।
ਤੂੰ ਸਾਲੇ ਆਏ ਨੂੰ ਜਾ, ਤੂੰ ਆਏ ਨੂੰ ਜਾ ਉੱਪਰ ਨੂੰ।
ਦੇਖਾ ਉੱਪਰ
ਉਹ ਡੰਡਾ ਸੋਟਾ ਤਾਂ ਹੈ ਨਹੀਂ ਕੋਈ। ਮਨੇ ਅਸੀਂ ਰਹਿਣ ਦੀਏ।
ਨਹੀਂ ਨਹੀਂ, ਘੇਰਾ ਪਾਉਣਾ ਪੈਣਾ ਤੈਨੂੰ।
ਹਾਂ ਚੰਗਾ ਮਨੇ ਪਹਿਲਾਂ ਉਹ ਬਣਾ ਲਾ ਕਾਠੀ।
ਉਹ ਤੂੰ ਪਰੇ ਤਾਂ ਜਾ।
ਉਹ
ਆਏ ਬੋਲ ਨਾ, ਚੁੱਪ ਆਇਆ ਤੇ ਚਕੰਨਾ ਕਰ ਦੇਣਾ।
ਬੱਚਾ ਫੜਨਾ ਕਿਹੜੇ ਸੌਖਾ, ਇੱਕ ਬੂਟਿਆਂ 'ਚ ਪੱਤੇ ਖੜਕਦੇ।
ਸਾਡੀ ਗੱਲ ਹੈ
ਉਹਨੇ ਮੰਗਾਇਆ, ਨਾਲੇ ਕਹਿੰਦਾ ਗੰਨੇ ਵਾਲਾ ਲਿਆ।
ਐਡੀ ਨਾ ਬਾਈ
ਡਬਲ ਕਰ ਲਾ। ਕੰਧ ਹੈਗੀ ਯਾਰ ਇੱਕ ਪਾਸੇ, ਦੋ ਪਾਸੇ ਆਪਾਂ ਹੈਗੇ, ਘੇਰਾ ਪਾ ਲੈਣਾ।
ਹਾਂ ਜੱਗੇ ਕੋਈ ਮੂਹਰੇ ਹੱਥ ਤੇਰੇ ਹੈ ਵੀ ਨਹੀਂ ਹਥਿਆਰ ਕੋਈ, ਡੰਡਾ ਤੋੜ ਲੈ।
ਘੇਰਾ ਦਾ ਪੈ ਜਾਣਾ ਜੱਗੇ।
ਡੰਡਾ ਨਾ ਹਲੇ ਤੋੜੀ। ਹਾਂ ਮਨੇ ਹੋ ਗਿਆ ਲੋਟ।
ਉਹ ਦੜਾਏ ਹੋਣਾ, ਦੜਾਏ ਹੋਣਾ।
ਉਹ ਜੱਗੇ ਰੁਕ ਜਾ, ਨਿਗਾਹ ਪੈ ਗਈ ਉਹਦੀ ਯਾਰ।
ਆ ਜੱਗੇ ਖੜ ਜਾ, ਖੜ ਜਾ, ਰੁਕੀ ਜਾ, ਕੁਛ ਨਹੀਂ ਕਹਿੰਦਾ ਉਹ।
ਉਹ ਦੇਖ ਲਿਆ ਉਹਨੇ ਬਾਈ, ਕੰਮ ਖਰਾਬ ਹੋ ਸਕਦਾ। ਉਹ ਜੱਗੇ ਪਰੇ ਲੰਘ ਗਿਆ। ਲੈ ਬਈ amana ਪਤੇ ਆਉਂਗਾ ਉਹਨੂੰ, ਉਹਦੇ ਫੀਡ ਲੈ ਗਿਆ। ਮੈਂ ਕਹਿੰਦਾ ਉਹਨਾਂ ਨੇ ਬਣਾ ਲਿਆ ਇਹ।
ਪੂਰੀ ਮੈਂ ਕੀ ਲਿਆ।
ਕੀ ਲਿਆ ਹੈ ਉਹ ਕੀ
ਉਹ ਲੈ, ਉਹ ਕੀ ਲਿਆ ਉਹਨੇ ਨੇ ਤਾਂ।
ਆਮਨੇ ਖਿਲਾ ਦੇ ਮੜੀ ਜੀ।
ਉਹ ਬੱਚਾ ਤਕੜਾ ਬੋਲ ਪਿਆ।
ਹਾਂ
ਉਹਨੇ ਰੱਖ ਦੇ ਥੱਲੇ, ਰੱਖ ਦੇ ਉਹਨੇ, ਉਹ ਥੱਲੇ ਰੱਖ ਦੇ ਗੁਰੂ।
ਨਹੀਂ ਨਹੀਂ ਰੁਕ ਜਾ, ਬਣਾ ਲਿਆ ਬਾਈ ਮਨੇ ਨੇ। ਜੱਗੇ ਥੱਲੇ ਬਹਿ ਜਾ।
ਚੱਲ ਕੋਲ ਨੂੰ ਹੌਲੀ ਹੌਲੀ, ਉਹ ਤੂੰ ਕੋਲ ਨੂੰ ਲੈ।
ਉਹ ਨਹੀਂ ਉਹਨੇ ਭੱਜ ਜਾਣਾ।
ਉਹ ਦੇਖ ਕਿੰਨੀ ਦੂਰ ਬੈਠਾ, ਕੋਲ ਮਰ ਜਾ ਤਾਂ ਹੀ ਬਣੂਗੀ।
ਉਹ ਨਹੀਂ ਮਨੇ ਕਰ ਕੋਲ ਨੂੰ ਦੇ ਦੇ ਮੜਾ ਆ, ਰੱਖ ਦੇ ਥੱਲੇ।
ਥੱਲੇ ਥੱਲੇ ਚੱਲ ਹੁਣ ਪਾ ਲਾ ਰੱਸਾ। ਉਹ ਉੱਥੇ ਹੀ ਖੜਾ, ਉੱਥੇ ਹੀ।
ਆਉਂਗਾ ਬੰਨਣਾ ਵੀ ਇੱਥੇ
ਬੰਨ ਦਾ ਰੱਸਾ ਪੈ ਗਿਆ ਫਿਰ ਤਾਂ ਬੰਨੂਗਾ ਹੀ। ਇਹਦੇ ਸਾਲੇ ਨੇ ਨਾ
ਹੈ।
ਪਾ ਲਾ ਬਸ ਹੁਣ ਮੱਲਕ ਦੇ। ਮੇਰਾ ਚੋਕਰ ਖੜਾਤਾ ਮਹਿੰਗੇ ਭਾਅ ਦਾ।
ਇਹਨੇ ਭੱਜ ਜਾਣਾ ਮਨੇ।
ਉਹ ਪਾ ਦੇ ਯਾਰ, ਕਿੰਨਾ ਡਰਦਾ।
ਉਹ ਖੜਤਾ ਯਾਰ,
ਮਨੇ ਹੱਥ ਮਾਰ ਲੈ ਉੱਪਰ,
ਰਾਮੀ ਆ ਉਹ ਥੋੜਾ ਜਿਹਾ।
ਹੱਥ ਹੀ ਮਾਰ ਲੈ।
ਚੱਲ ਪਾ ਲਾ।
ਹੱਥ ਆ ਫੇਰ ਲਾ ਉੱਪਰ। ਜੱਗੇ ਪਰੇ ਨੂੰ ਆਇਆ,
ਡਰਦਾ ਸਾਲਾ ਨਾ ਮੈਂ ਨੀ ਜੱਫਾ ਲਾ ਲਵੇ ਤੇਰੇ ਵਰਗਾ।
ਮੈਂ ਪਰੇ ਨੂੰ ਆਉਂਦਾ ਆਪਣੇ। ਲਓ ਜੀ ਬਾਈ, ਬੱਚਾ ਭੱਜ ਗਿਆ, ਨੰਗੇ ਪੈਰੀ ਖੇਤ ਮਾ ਨੂੰ ਆਉਣਾ ਪਿਆ, ਮਨੇ ਤੇ ਹੱਥ ਆਇਆ ਨਹੀਂ ਹੈਗਾ। ਆ ਗਿਆ, ਉਹ ਜਾ ਰਿਹਾ, ਬੱਚੇ ਨੇ ਤੰਗ ਕਰ ਲਏ, ਉਹ ਵੜ ਗਿਆ ਬਾਈ। ਮਨਾ ਮਗਰ ਮਗਰ ਡਿਸਪੈਂਸਰੀ ਚ ਲੋਟ ਆਉਣਾ ਇਹਨੇ। ਕੋਈ ਨਹੀਂ ਕੋਈ ਨਹੀਂ, ਮਨੇ ਜੱਗੇ ਨੂੰ ਮੋਟਰਸਾਈਕਲ ਲੈ ਕੇ ਆਉਂਦੇ ਡਿਸਪੈਂਸਰੀ ਮੈਂ ਹੀ ਚੱਲ। ਕਹਿੰਦੇ ਹੁਣ ਕਾਬੂ ਕਰਨਾ ਜੱਗੇ ਆ ਬਾਈ, ਇੱਥੇ ਨੂੰ ਖਤਰਾ ਹੈ, ਘਾਹ ਕੁੰਡਾ ਖੁੱਲਾ ਏ।
ਨਾਲ ਦਾ ਰਸਤਾ ਹੁਣ ਵੀ ਨਹੀਂ ਬੜਾ, ਮੈਂ ਬਾਤੀ ਮੈਂ ਇਹ ਠੀਕ ਕਰ ਸਕਦਾ, ਜਾਨਵਰ ਨਹੀਂ ਫੜ ਸਕਦਾ।
ਹਾਂ ਬਾਈ, ਹੁਣ ਤਾਂ ਫੜਨਾ ਹੀ ਪੈਣਾ ਇਹ, ਕੰਧ ਰਹਿਣ ਟੱਪ ਜੂਗਾ।
ਖੁੰਝੇ ਲਾ ਲੈ ਇਹਨੂੰ। ਉਹ ਰੱਸਾ ਸਿੱਟ ਦੇ ਸਿੰਘਾਂ ਪਰ ਨਾ।
ਨਹੀਂ ਨਹੀਂ, ਹੁਣ ਤਾਂ ਜੱਗੇ ਲੋੜੇ ਨਹੀਂ, ਹੁਣ ਤਾਂ ਫੜ ਹੋ ਜਾਣਾ ਇਹਨੇ।
ਮੈਂ ਕਹੀ ਨਾ ਤਸਲਾ ਰਹਿਣ ਦੇ, ਸਿੰਘਾਂ ਪਰ ਰੱਸਾ ਸਿੱਟ ਦੇ।
ਕੋਈ ਨਹੀਂ, ਫੜ ਹੋ ਜਾਣਾ ਜੱਗੇ ਹੁਣ। ਆ ਤੂੰ ਫੜ ਆਇਆ,
ਮੇਰੇ ਕੋਲ ਹੈਗਾ ਕਰਾਟਾ ਨਾ ਚਲਾ।
ਫੜ ਬਸ, ਫੜ ਲੈ ਫੜ ਲੈ ਜੱਗੇ। ਐਂ ਕਰ, ਤੂੰ ਉੱਥੇ ਜੇ ਖੜ ਜਾ ਜਾ ਕੇ।
ਖਾ ਲਾ ਖਾ ਲਾ ਖਾ ਲਾ, ਬਸ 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 ਬਸ, ਮੈਂ ਖਾਣਾ ਨਹੀਂ ਖਾਣਾ ਹੁਣ।
ਮੈਂ ਕਹੀ ਨਾ ਰੱਸਾ ਸਿੱਟ ਦੇ, ਤਸਲਾ ਰਹਿਣ ਦੇ ਅਮਨੇ, ਮੰਨ ਵੀ ਲੈ।
ਉਹ ਫੜ ਜਾ
ਰੱਸਾ ਮਾਰ ਬਗਾ ਕੇ ਉਹ ਇੱਕ ਤੈਨੂੰ ਮੈਂ ਗੱਠ ਦਿੱਤੀ ਦੀ।
ਹਾਂ
ਹਾਂ
ਖੜਾ ਰੱਸਾ।
ਕੋਈ ਨਹੀਂ ਕੋਈ ਨਹੀਂ, ਕਿੱਥੇ ਜਾਊਂਗਾ?
ਉਹ ਅਮਨੇ, ਉਹ ਅਮਨੇ ਤੇ ਰੱਸਾ ਲੈ ਲੈ ਯਾਰ।
ਹਾਂ ਪਾ ਪਾ ਬਸ, ਕੋਈ ਨਹੀਂ ਮੈਨੇ ਕੋਈ ਨਹੀਂ, ਉਹ ਕੰਧ ਟੱਪ ਜਾਣਾ ਨੇ।
ਜਾ ਨਹੀਂ ਟੱਪਦਾ ਕੰਧ, ਰੌਲੇ ਹੀ ਬਹੁਤ ਪਾਉਂਦਾ ਤੂੰ।
ਉਹ ਜੱਗੇ ਜਾਣ ਦੇ, ਕੋਈ ਨਹੀਂ, ਘੁੰਮਣ ਦੇ।
ਖਾ ਲੈਣ ਦੇ ਅੱਗੇ ਕਿਆ ਯਾਰ, ਮੈਂ ਹੋਰ ਚਕਾਨੇ ਕਰਦਾ ਹੁਣ।
ਮਾਰੂਗਾ ਥੋੜ੍ਹਾ ਆਉਣੇ ਨੂੰ ਹੁਣ।
ਹੁਣ ਉਹ ਚਕਾਨੇ ਕਰਦਾ ਤੇ ਉਹਨੂੰ ਡੰਗਰ ਆ ਜੂਗੀ। ਮੈਂ ਸਾਲਾ ਉਹਨੂੰ ਪਤਾ ਆਉਂਦਾ ਏ।
ਮੈਂ ਨਾਲ ਮੈਂ ਇੱਕ ਮਿੰਟ ਤੇ ਰੱਸਾ ਪਾ ਲੈਣਾ।
ਹਾਂ
ਹਾਂ, ਤੇਰੀ ਲੱਤ ਜੀ ਹੋ ਗਈ ਨਹੀਂ ਨੇ।
ਜੱਗੇ ਹੁਣ ਨਾ ਮਾਰ, ਭਖਦਾ ਇਹ। ਆਓ ਬੋਲੀ ਫੜ ਲੈ ਜੱਗੇ, ਔਖਾ ਹੀ ਫੜ।
amana ਸਾਲਾ ਹੋਰੇ ਕੁਝ ਕਰੀ ਜਾਂਦਾ।
ਉਹਨੇ ਹੁਣ ਨਹੀਂ ਖੁੱਲ ਸਕਦਾ। ਸਿੰਘ ਕਿੱਧਰ ਨੂੰ ਬੰਨਤੇ ਆ?
ਅਰੇ ਕਿਆ ਫੜ ਲਿਆ
ਬਾਹੂਬਲੀ ਮਨੇ ਖੁੱਲੂਗਾ ਤਾਂ ਨਹੀਂ। ਆ ਸਿੰਘ ਵਾਲਾ ਤੇਰਾ ਮੈਂ ਡਾਊਟ ਲੱਗਦਾ ਵੀ ਖੁੱਲੂਗਾ।
ਉਹ ਸਾਲਾ, ਗਲ ਘੁੱਟ ਹੋ ਗਿਆ ਉਹਦਾ।
ਕੁਛ ਨਹੀਂ ਘੁੱਟ ਹੋਇਆ। ਲੋ ਜੀ ਭਾਈ, ਪੱਕਾ ਕੰਮ ਕਰਤਾ। ਜੱਗੇ ਦਸਲਾ ਤੇਰਾ ਏ,
ਹੋਰ ਯਾਰ ਰੱਸਿਆਂ ਦਾ
ਫੇਰ ਲੈ ਜੀ। ਹਾਂ ਬਾਈ, ਇੱਕ ਐਸੀ ਸਾਹ ਦੀ ਕੇਅਰ ਬਹੁਤ ਕਰੀ, ਅੰਦਰ ਬੰਨ ਕੇ ਚਲੇ ਜਾਵਾਂ ਚ ਹੈ ਮਾਰੇ, ਇੰਨੀ ਪੁੱਛ ਕੋਈ ਨਹੀਂ ਕਰਦਾ। ਦੇਖੋ ਮਨੇ ਦੇ ਗਾਣੇ ਕਹਿੰਦਾ ਹੈ ਸਾਊ ਵਾਲਾ, ਇਹ ਮਾਰਦਾ ਤਾਂ ਨਹੀਂ ਹੈਗਾ ਯਾਰ, ਪੱਠਾ ਸਾਊ ਵਾਲਾ
ਹਾਂ, ਕੱਟਾ ਨਹੀਂ ਹੈਗਾ ਬੱਚਾ ਦਾ
ਨਾ, ਪੱਠਾ ਪੱਠਾ ਸਾਊ ਆ, ਪਰ
ਬੋਲ ਗਿਆ।
ਗੋਲ ਪਿਆ
ਹੁਣ ਸਾਲੇ ਨੇੜੇ ਆ ਗਏ, ਕੋਈ ਨੇੜੇ ਵੀ ਨਹੀਂ ਆਉਣਾ।
ਨਾ ਤਾਂ ਸਮਾਂ ਲੱਗ ਰਿਹਾ ਆਇਆ ਕਰੀ ਜਾਂਦੇ।
ਤੇ ਆਉਣਾ ਡੰਗਰ ਡੰਗਰ ਖਾਣਾ ਪਾਉਣਾ ਹੀ ਨਹੀਂ ਹੈਗਾ।
ਚਲੋ।